ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਅੰਦਰ ਦਰਜ ਭਗਤਾਂ ਦੀ ਬਾਣੀ ਵਿੱਚੋਂ ਦੋ ਭਗਤ ਸਾਹਿਬਾਨ ਦੀ ਬਾਣੀ ਐਸੀ ਹੈ ਜਿਨ੍ਹਾਂ ਨੇ ਸਮੇਂ ਦੇ ਚੱਲ ਰਹੇ ਬ੍ਰਾਹਮਣਵਾਦ, ਜਾਤੀਵਾਦ ਦਾ ਰੱਜ ਕੇ ਖੰਡਨ ਕੀਤਾ ਔਰ ਇਸ ਖੰਡਨ ਦੇ ਬਦਲੇ ਉਹਨਾਂ ਨੂੰ ਸਮੇਂ-ਸਮੇਂ ਹਾਕਮਾਂ ਨੇ ਉਹਨਾਂ ਉੱਪਰ ਜ਼ੁਲਮ ਵੀ ਢਾਏ, ਪਰ ਫਿਰ ਵੀ ਪਰਮੇਸ਼ਵਰ ਨੇ ਉਹਨਾਂ ਦੀ ਪੱਤ ਰੱਖੀ ਹੈ। ਐਸੇ ਹੀ ਇੱਕ ਸ਼੍ਰੋਮਣੀ ਭਗਤ ਭਗਤ ਰਵਿਦਾਸ ਸਾਹਿਬ, ਜਿਨ੍ਹਾਂ ਦਾ ਜੀਵਨ ਅਸੀਂ ਪੜ੍ਹਨੇ ਹਾਂ, ਲੋਕਾਂ ਦੇ ਲਈ ਉਹ ਜਾਤ ਦੇ ਚਮਾਰ ਹਨ, ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਹੈ। ਭਗਤ ਰਵਿਦਾਸ ਸਾਹਿਬ ਨੇ ਵੀ ਉਸ ਸਮੇਂ ਜਾਤੀਵਾਦ ਔਰ ਬ੍ਰਾਹਮਣਵਾਦ ਦੇ ਖਿਲਾਫ ਆਵਾਜ਼ ਚੁੱਕੀ ਔਰ ਉਸ ਸਮੇਂ ਦੇ ਲੋਕਾਂ ਨੂੰ ਇਹ ਦੱਸਣ ਦਾ ਯਤਨ ਕੀਤਾ ਕਿ ਪਰਮ ਪੁਰਖ ਵਾਹਿਗੁਰੂ ਪਰਮੇਸ਼ਵਰ ਕਿਸੇ ਜਾਤ ਵਿਸ਼ੇਸ਼, ਕਿਤੇ ਪਾਤ ਵਿਸ਼ੇਸ਼, ਕਿਸੇ ਵਿਅਕਤੀ ਵਿਸ਼ੇਸ਼ ਨੂੰ ਹੀ ਕੇਵਲ ਪ੍ਰਾਪਤ ਨਹੀਂ ਹੁੰਦਾ। ਜਿਹੜਾ ਵੀ ਉਹਨੂੰ ਮਨ, ਚਿੱਤ, ਬੁੱਧੀ ਕਰਕੇ ਯਾਦ ਕਰਦਾ ਹੈ, ਚੇਤੇ ਕਰਦਾ ਹੈ, ਪਰਮੇਸ਼ਵਰ ਵਾਹਿਗੁਰੂ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਜਦੋਂ ਬ੍ਰਾਹਮਣਵਾਦ ਦਾ, ਜਾਤੀਵਾਦ ਦਾ ਭਗਤ ਰਵਿਦਾਸ ਸਾਹਿਬ ਨੇ ਰੱਜ ਕੇ ਖੰਡਨ ਕੀਤਾ ਤੇ ਉਸ ਸਮੇਂ ਕੁਝ ਬ੍ਰਾਹਮਣ ਜਿਹੜੇ ਕਾਸ਼ੀ ਨਰੇਸ਼ ਕੋਲ, ਕਾਸ਼ੀ ਦੇ ਰਾਜੇ ਕੋਲ ਜਾ ਕੇ ਉਹਨਾਂ ਨੇ ਸ਼ਿਕਾਇਤ ਕੀਤੀ, ਕਿਉਂਕਿ ਬ੍ਰਾਹਮਣ ਜਿਹੜੇ ਨੇ ਉਹ ਧਰਮ ਨੂੰ ਧੰਦਾ ਬਣਾ ਕੇ ਕੰਮ ਕਰ ਰਹੇ ਸਨ ਔਰ ਭਗਤ ਰਵਿਦਾਸ ਸਾਹਿਬ ਜਿਹੜੇ ਜੁੱਤੀਆਂ ਗੰਢਣ ਦਾ ਕੰਮ ਕਰਦੇ ਨੇ, ਉਹਨਾਂ ਨੂੰ ਧੰਦੇ ਨੂੰ ਵੀ ਧਰਮ ਬਣਾਇਆ ਹੋਇਆ ਸੀ। ਜਦੋਂ ਭਗਤ ਰਵਿਦਾਸ ਸਾਹਿਬ ਨੇ ਜਾਤੀਵਾਦ, ਬ੍ਰਾਹਮਣਵਾਦ ਦਾ ਖੰਡਨ ਕੀਤਾ ਤੇ ਇਹਨਾਂ ਬ੍ਰਾਹਮਣਾਂ ਨੇ ਵੇਖਿਆ ਵੀ ਸਾਡੀ ਜਿਹੜੀ ਧਰਮ ਦੀ ਦੁਕਾਨ ਹੈ, ਧਰਮ ਨੂੰ ਅਸੀਂ ਧੰਦਾ ਬਣਾਇਆ, ਉਹ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਹੋਣ ਦੀ ਕਗਾਰ ਤੇ ਆ ਗਈਆਂ ਨੇ। ਜਦੋਂ ਇਸ ਤਰ੍ਹਾਂ ਉਹਨਾਂ ਨੇ ਹੁੰਦਾ ਵੇਖਿਆ, ਸਾਰੇ ਬ੍ਰਾਹਮਣ ਜਿਹੜੇ ਨੇ ਇਕੱਠੇ ਹੋ ਕਰਕੇ ਕਾਸ਼ੀ ਨਰੇਸ਼ ਕੋਲ ਜਾ ਕੇ ਸ਼ਿਕਾਇਤ ਕਰਦੇ ਨੇ। ਪਰ ਸੰਸਾਰ ਵਿੱਚ ਕੇਵਲ ਹਰ ਪ੍ਰਕਾਰ ਦੇ ਬੰਦੇ ਪਰਮ ਪੁਰਖ ਵਾਹਿਗੁਰੂ ਪਰਮੇਸ਼ਵਰ ਨੇ ਬਣਾਏ ਨੇ। ਜਿੱਥੇ ਰਾਜਨੀਤਿਕ ਬੰਦੇ ਜ਼ੁਲਮੀ ਵੀ ਹੁੰਦੇ ਨੇ, ਪਰ ਕੁਝ ਰਾਜਨੀਤਿਕ ਬੰਦੇ ਜਿਹੜੇ ਨੇ ਵਾਹਿਗੁਰੂ ਨਾਲ, ਉਸ ਦੇ ਪਿਆਰਿਆਂ ਦੇ ਨਾਲ ਪਿਆਰ ਕਰਨ ਵਾਲੇ ਵੀ ਹੁੰਦੇ ਨੇ, ਸੂਝ ਸਮਝ ਰੱਖਣ ਵਾਲੇ ਵੀ ਹੁੰਦੇ ਨੇ। ਇਸ ਤਰ੍ਹਾਂ ਦਾ ਹੀ ਉਹ ਕਾਸ਼ੀ ਦਾ ਰਾਜਾ ਸੀ। ਕਾਸ਼ੀ ਨਰੇਸ਼ ਕਹਿੰਦਾ, ਬ੍ਰਾਹਮਣ ਜੀ, ਮੈਂ ਦੋਵੇਂ ਪੱਖਾਂ ਦੀ ਵਿਚਾਰ ਸੁਣਾਂਗਾ। ਮੈਂ ਕੇਵਲ ਤੁਹਾਡੀ ਸ਼ਿਕਾਇਤ ਤੇ, ਤੁਹਾਡੇ ਕਹਿਣ ਤੇ ਰਵਿਦਾਸ ਭਗਤ ਨੂੰ ਕੋਈ ਸਜ਼ਾ, ਕੋਈ ਦੰਡ ਨਹੀਂ ਦੇ ਸਕਦਾ, ਜਿੰਨਾ ਚਿਰ ਤੱਕ ਜਿਹੜੇ ਦੋਵੇਂ ਪੱਖ ਨੇ ਉਹ ਸੁਣੇ ਨਹੀਂ ਜਾ ਸਕਦੇ। ਬ੍ਰਾਹਮਣਾਂ ਨੇ ਜਾ ਕੇ ਸ਼ਿਕਾਇਤ ਕੀਤੀ ਵੀ ਰਵਿਦਾਸ ਭਗਤ ਜਿਹੜਾ ਹੈ, ਨਾ ਤੇ ਉਹ ਅਵਤਾਰਾਂ ਨੂੰ ਮੰਨਦਾ ਹੈ, ਨਾ ਮੂਰਤੀ ਪੂਜਾ ਨੂੰ ਮੰਨਦਾ ਹੈ, ਨਾ ਉਹ ਸਾਡੇ ਚੱਲ ਰਹੇ ਕਰਮ ਕਾਂਡਾਂ ਨੂੰ ਮੰਨਦਾ ਹੈ।
ਉਹਨਾਂ ਕਿਹਾ, ਜ਼ਰੂਰ, ਪਰ ਅਸੀਂ ਜਿੰਨਾ ਚਿਰ ਤੱਕ ਦੋਵੇਂ ਪੱਖ ਨਹੀਂ ਸੁਣ ਲੈਂਦੇ, ਓਨਾ ਚਿਰ ਤੱਕ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਿਆ ਜਾ ਸਕਦਾ। ਕਾਸ਼ੀ ਨਰੇਸ਼ ਸਿਆਣਾ ਸੀ, ਉਹ ਕਹਿਣ ਲੱਗਾ, ਤੁਸੀਂ ਆਪਣੇ ਵੱਲੋਂ ਇੱਕ ਵਿਦਵਾਨ ਗਿਆਨੀ ਪੰਡਿਤ ਲੈ ਕੇ ਆਓ, ਇਸੇ ਤਰ੍ਹਾਂ ਰਵਿਦਾਸ ਭਗਤ ਆਵੇ, ਦੋਵੇਂ ਪੱਖਾਂ ਦੀ ਵਿਚਾਰ ਹੋਵੇ, ਜਿਹੜਾ ਪੱਖ ਜਿੱਤੇਗਾ ਉਹ ਦੂਸਰੇ ਹਾਰਨ ਵਾਲੇ ਨੂੰ ਪਾਲਕੀ ਵਿੱਚ ਬਿਠਾ ਕੇ ਉਹਦੇ ਘਰ ਛੱਡ ਕੇ ਆਏਗਾ। ਬ੍ਰਾਹਮਣਾਂ ਨੇ ਵੀ ਸਵੀਕਾਰ ਕੀਤਾ, ਕਿਉਂਕਿ ਉਹਨਾਂ ਨੂੰ ਮਾਣ ਸੀ ਵੀ ਅਸੀਂ ਜਿੱਤ ਜਾਵਾਂਗੇ। ਭਗਤ ਰਵਿਦਾਸ ਸਾਹਿਬ ਨੂੰ ਵੀ ਕਾਸ਼ੀ ਨਰੇਸ਼ ਨੇ ਤਲਬ ਕੀਤਾ, ਆਪਣੇ ਕੋਲ ਪੇਸ਼ ਕੀਤਾ। ਬ੍ਰਾਹਮਣ ਵੀ ਆਪਣਾ ਇੱਕ ਵਿਦਵਾਨ ਲੈ ਕੇ ਉੱਥੇ ਪਹੁੰਚ ਗਏ। ਜਦੋਂ ਇਹ ਦੋਵੇਂ ਪੱਖ ਕਾਸ਼ੀ ਨਰੇਸ਼ ਕੋਲ, ਕਾਸ਼ੀ ਦੇ ਰਾਜੇ ਕੋਲ ਪਹੁੰਚੇ ਨੇ ਤੇ ਕਾਸ਼ੀ ਨਰੇਸ਼ ਸਾਹਮਣੇ ਬੈਠਾ ਹੈ, ਇੱਕ ਪਾਸੇ ਭਗਤ ਰਵਿਦਾਸ ਸਾਹਿਬ, ਦੂਸਰੇ ਪਾਸੇ ਜਿਹੜੇ ਬ੍ਰਾਹਮਣ ਨੇ ਉਹ ਖਲੋਤੇ ਹੋਏ ਨੇ। ਹੁਣ ਦੋਵੇਂ ਪੱਖ ਤੋਂ ਸਵਾਲ ਜਵਾਬ ਜਿਹੜੇ ਨੇ ਉਹ ਸ਼ੁਰੂ ਹੁੰਦੇ ਨੇ। ਕਾਸ਼ੀ ਨਰੇਸ਼ ਕਹਿੰਦਾ ਹੈ, ਰਵਿਦਾਸ ਭਗਤ, ਬ੍ਰਾਹਮਣਾਂ ਨੇ ਸ਼ਿਕਾਇਤ ਕੀਤੀ ਏ ਕਿ ਤੂੰ ਅਵਤਾਰਾਂ ਨੂੰ ਨਹੀਂ ਮੰਨਦਾ। ਭਗਤ ਰਵਿਦਾਸ ਸਾਹਿਬ ਬਿਲਕੁਲ ਹਿੱਕ ਦੇ ਜ਼ੋਰ ਤੇ ਜਵਾਬ ਦਿੰਦੇ ਨੇ, ਕਾਸ਼ੀ ਨਰੇਸ਼, ਬਿਲਕੁਲ ਜਿਹੜਾ ਪਰਮ ਪੁਰਖ ਵਾਹਿਗੁਰੂ ਜੀ ਦਾ ਕੋਈ ਰੂਪ ਰੰਗ ਜਾਤ ਪਾਤ ਨਹੀਂ, ਉਹਨੂੰ ਜਾਤਾਂ ਪਾਤਾਂ ਰੂਪ ਰੰਗ ਦੇ ਵਿੱਚ ਕਿਵੇਂ ਵਿਅਕਤ ਕੀਤਾ ਜਾ ਸਕਦਾ ਹੈ? ਮੈਂ ਅਵਤਾਰਾਂ ਨੂੰ ਮੰਨਦਾ ਨਹੀਂ। ਉਹ ਪਰਮ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਸਰਬ ਕਲਾ ਸਮਰੱਥ, ਇਸ ਕਣ ਕਣ ਵਿੱਚ ਰਮਿਆ ਹੋਇਆ ਸਮਾਇਆ ਹੋਇਆ ਹੈ। ਦੂਸਰਾ ਉਹਨਾਂ ਕਿਹਾ ਵੀ ਤੂੰ ਕਰਮ ਕਾਂਡਾਂ ਨੂੰ ਨਹੀਂ ਮੰਨਦਾ। ਉਹਨਾਂ ਕਿਹਾ ਜੀ ਨਹੀਂ, ਜਿਹੜੇ ਕਰਮ ਕਾਂਡ ਕੇਵਲ ਕਿਸੇ ਵਿਅਕਤੀ ਵਿਸ਼ੇਸ਼, ਜਾਤੀ ਵਿਸ਼ੇਸ਼ ਵਾਸਤੇ ਹੋਣ, ਜਿਨ੍ਹਾਂ ਚੋਂ ਇਹ ਦੱਸਿਆ ਜਾਵੇ ਵੀ ਰੱਬ ਪ੍ਰਾਪਤ ਹੁੰਦਾ ਹੈ, ਪਰਮੇਸ਼ਵਰ ਪ੍ਰਾਪਤ ਹੁੰਦਾ ਹੈ, ਉਹਨਾਂ ਜਾਤੀਵਾਦ ਦੇ ਵਿਅਕਤੀ ਵਿਸ਼ੇਸ਼ ਦੇ ਕਰਮ ਕਾਂਡਾਂ ਨੂੰ ਵੀ ਮੈਂ ਨਹੀਂ ਮੰਨਦਾ। ਉਹਨਾਂ ਕਿਹਾ ਤੂੰ ਬੁੱਤ ਪੂਜਾ ਨਹੀਂ ਮੰਨਦਾ? ਉਹਨਾਂ ਕਿਹਾ ਜੀ ਬਿਲਕੁਲ ਨਹੀਂ ਮੰਨਦਾ। ਇੱਥੇ ਫਿਰ ਭਗਤ ਰਵਿਦਾਸ ਸਾਹਿਬ ਆਪਣੀ ਦਲੀਲ ਦਿੰਦੇ ਨੇ। ਉਹਨਾਂ ਕਿਹਾ ਵੀ ਜੇ ਇਹ ਬ੍ਰਾਹਮਣ ਇਸ ਮੂਰਤੀ ਨੂੰ ਰੱਬ ਮੰਨਦੇ ਨੇ, ਉਹਨਾਂ ਇੱਕ ਮੂਰਤੀ ਨੂੰ ਆਪਣੀ ਗੋਦ ਵਿੱਚ ਰੱਖਿਆ ਤੇ ਭਗਤ ਰਵਿਦਾਸ ਸਾਹਿਬ ਕਹਿੰਦੇ ਨੇ ਵੀ ਜੇ ਇਸ ਮੂਰਤੀ ਵਿੱਚ ਹੀ ਰੱਬ ਹੈ ਤੇ ਇਹ ਬਿਲਕੁਲ ਇੱਥੇ ਮੰਤਰ ਪੜ੍ਹਨ ਬ੍ਰਾਹਮਣ ਜਿਹੜੇ ਨੇ, ਤੇ ਮੰਤਰ ਪੜ੍ਹ ਕੇ ਇਹ ਮੂਰਤੀ ਮੇਰੀ ਗੋਦ ਵਿੱਚੋਂ ਉਹਨਾਂ ਦੇ ਕੋਲ ਪਹੁੰਚ ਜਾਏ, ਤੇ ਕਹਿੰਦੇ ਮੈਂ ਇੱਥੇ ਹੀ ਮੰਨਣ ਵਾਸਤੇ ਤਿਆਰ ਹੋ ਜਾਵਾਂਗਾ ਕਿ ਜਿਹੜੀਆਂ ਮੂਰਤੀਆਂ ਨੇ ਉਹਦੇ ਵਿੱਚ ਰੱਬ ਵੱਸਦਾ। ਹੁਣ ਕਾਸ਼ੀ ਨਰੇਸ਼ ਨੇ ਤੇ ਪਹਿਲਾਂ ਹੀ ਕਿਹਾ ਸੀ ਵੀ ਦੋਵੇਂ ਪੱਖਾਂ ਦੀ ਆਪਸ ਵਿੱਚ ਵਿਚਾਰ ਹੋਵੇਗੀ, ਜਿਹੜਾ ਜਿੱਤੇਗਾ ਉਹਨੂੰ ਪਾਲਕੀ ਵਿੱਚ ਬਿਠਾ ਕੇ ਦੂਸਰੇ ਹਾਰਨ ਵਾਲੇ ਨੂੰ ਘਰ ਛੱਡ ਕੇ ਆਉਣਾ ਪੈਣਾ। ਇਸੇ ਤਰ੍ਹਾਂ ਹੋਇਆ। ਉਸ ਭਰੀ ਸਭਾ ਦੇ ਵਿੱਚ ਭਗਤ ਰਵਿਦਾਸ ਸਾਹਿਬ ਨੇ ਜਿਹੜੀ ਉਹ ਇੱਕ ਮੂਰਤੀ ਸੀ ਠਾਕੁਰਾਂ ਦੀ, ਉਸ ਮੂਰਤੀ ਨੂੰ ਆਪਣੀ ਗੋਦ ਵਿੱਚ ਰੱਖਿਆ ਤੇ ਬ੍ਰਾਹਮਣਾਂ ਨੂੰ ਕਿਹਾ ਵੀ ਹੁਣ ਤੁਸੀਂ ਮੰਤਰ ਪੜ੍ਹੋ, ਵੀ ਜੇ ਤੁਹਾਡੇ ਮੰਤਰ ਪੜ੍ਹਨ ਦੇ ਨਾਲ ਇਹ ਜਿਹੜੀ ਮੂਰਤੀ ਹੈ ਮੇਰੀ ਗੋਦ ਵਿੱਚੋਂ ਉੱਠ ਕੇ ਤੁਹਾਡੇ ਤੱਕ ਪਹੁੰਚ ਗਈ ਤੇ ਮੈਂ ਆਪਣੀ ਹਾਰ ਸਵੀਕਾਰ ਕਰ ਲਵਾਂਗਾ। ਭਗਤ ਰਵਿਦਾਸ ਸਾਹਿਬ ਬੈਠੇ ਨੇ, ਬ੍ਰਾਹਮਣ ਜਿਹੜੇ ਨੇ ਉਹ ਮੰਤਰ ਪੜ੍ਹਨਾ ਸ਼ੁਰੂ ਕਰਦੇ ਨੇ। ਜਦੋਂ ਮੰਤਰ ਪੜ੍ਹੇ, ਮੰਤਰ ਪੜ੍ਹ ਪੜ੍ਹ ਕੇ ਥੱਕ ਗਏ, ਹਰ ਪ੍ਰਕਾਰ ਦੇ ਮੰਤਰ ਪੜ੍ਹੇ, ਪਰ ਮੂਰਤੀ ਕਿੱਥੋਂ ਉੱਠਣੀ ਸੀ? ਮੂਰਤੀ ਤਾਂ ਉੱਠੀ ਨਹੀਂ। ਕਾਸ਼ੀ ਨਰੇਸ਼ ਕਹਿੰਦਾ, ਬ੍ਰਾਹਮਣ ਜੀ, ਹੁਣ ਵੇਖ ਲਓ ਵੀ ਕੌਣ ਜਿੱਤਿਆ। ਤੁਸਾਂ ਕਿਹਾ ਸੀ ਵੀ ਅਸੀਂ ਜਿੱਤਾਂਗੇ, ਭਗਤ ਰਵਿਦਾਸ ਸਾਡੇ ਮੱਤ ਦੇ, ਸਾਡੇ ਧਰਮ ਦੇ ਸਿਧਾਂਤਾਂ ਤੋਂ ਉਲਟ ਚੱਲਦਾ ਹੈ, ਸਾਡੇ ਮੱਤ ਦੇ ਸਿਧਾਂਤਾਂ ਨੂੰ ਮੰਨਦਾ ਨਹੀਂ, ਤੇ ਉਹਨੇ ਤੇ ਤੁਹਾਡੇ ਸਾਹਮਣੇ ਪ੍ਰਤੱਖ ਕਰ ਦਿੱਤਾ ਵੀ ਜੇ ਤੁਹਾਡੇ ਧਰਮ ਦੇ ਸਿਧਾਂਤ, ਤੁਹਾਡੀਆਂ ਗੱਲਾਂ ਸੱਚੀਆਂ ਨੇ ਤੇ ਤੁਸੀਂ ਮੰਤਰ ਪੜ੍ਹੋ, ਮੰਤਰ ਪੜ੍ਹੋ ਤੇ ਤੁਹਾਡੀ ਇਹ ਮੂਰਤੀ ਜਿਹੜੀ ਹੈ ਉਹ ਉੱਠ ਕੇ ਤੁਹਾਡੇ ਤੱਕ ਪਹੁੰਚ ਜਾਏ। ਤੇ ਇਹ ਗੱਲ ਤਾਂ ਫਿਰ ਭਗਤ ਰਵਿਦਾਸ ਵੀ ਮੰਨ ਲਵੇਗਾ। ਤੇ ਗੁਰੂ ਕੇ ਸਵਾਰਿਓ, ਭਗਤ ਰਵਿਦਾਸ ਸਾਹਿਬ ਬੈਠੇ ਨੇ, ਮੰਤਰ ਪੜ੍ਹੀ ਜਾ ਰਹੇ ਨੇ ਬ੍ਰਾਹਮਣ, ਪਰ ਉਹ ਜਿਹੜੀ ਮੂਰਤੀ ਹੈ ਉਹ ਉੱਠ ਕੇ ਉਹਨਾਂ ਤੱਕ ਪਹੁੰਚੀ ਨਹੀਂ। ਜਿਹੜੀ ਗੱਲ ਭਗਤ ਰਵਿਦਾਸ ਸਾਹਿਬ ਕਹਿੰਦੇ ਸਨ ਉੱਥੇ ਹੀ ਉਹ ਸੱਚ ਹੋਈ। ਭਗਤ ਰਵਿਦਾਸ ਸਾਹਿਬ ਜਿੱਤ ਗਏ। ਤੇ ਸਾਧ ਸੰਗਤ, ਜਿਹੜੇ ਬ੍ਰਾਹਮਣਾਂ ਨੇ ਜਾ ਕੇ ਸ਼ਿਕਾਇਤ ਕੀਤੀ ਸੀ, ਕਈ ਵਾਰ ਨਾ ਕਾਸ਼ੀ ਨਰੇਸ਼ ਕੋਲ ਜਾ ਕੇ ਸ਼ਿਕਾਇਤਾਂ ਕੀਤੀਆਂ, ਭੜਕਾਉਣ ਦਾ ਯਤਨ ਕੀਤਾ, ਜਾਤੀਵਾਦ ਦੇ ਨਾਲ ਉਹਨਾਂ ਦਾ ਖੰਡਨ ਕਰਨ ਦਾ ਯਤਨ ਕੀਤਾ ਵੀ ਇਹ ਤਾਂ ਨੀਵੀਂ ਜਾਤ ਦਾ ਹੈ, ਇਹ ਰੱਬ ਦੀ ਪੂਜਾ ਕਿਵੇਂ ਕਰ ਸਕਦਾ, ਕਿਉਂਕਿ ਇਹ ਵੀ ਸਭ ਤੋਂ ਵੱਡੀ ਉਸ ਸਮੇਂ ਦੀ ਤਰਾਸਦੀ ਸੀ ਕਿ ਜਿਹੜੇ ਨੀਵੀਂ ਜਾਤ ਦੇ ਨੇ ਉਹ ਪਾਠ ਪੂਜਾ ਅਰਚਨਾ ਇਹ ਨਹੀਂ ਸਨ ਕਰ ਸਕਦੇ। ਤੇ ਭਗਤ ਰਵਿਦਾਸ ਸਾਹਿਬ ਨੇ ਕਿਹਾ ਸੀ ਰੱਬ ਕੇਵਲ ਜਾਤੀਵਾਦ ਵਾਸਤੇ ਨਹੀਂ ਹੈ, ਕੇਵਲ ਜਾਤੀ ਵਿਸ਼ੇਸ਼ ਦਾ ਨਹੀਂ ਹੈ, ਇਸ ਸੰਸਾਰ ਵਿੱਚ ਵਸਦਾ ਕੋਈ ਪ੍ਰਾਣੀ ਮਾਤਰ ਜੇ ਉਹਨੂੰ ਸੱਚੇ ਦਿਲ ਤੋਂ ਯਾਦ ਕਰੇ ਤੇ ਉਹ ਰੱਬ ਉਹਦੇ ਤੱਕ ਹੀ ਆਪਣੀ ਪਹੁੰਚ ਕਰ ਲੈਂਦਾ ਹੈ। ਉਹ ਜਾਤ ਪਾਤ ਨਹੀਂ ਵੇਖਦਾ, ਉਹ ਕਦਾਚਿਤ ਵੀ ਇਹ ਚੀਜ਼ ਨਹੀਂ ਵੇਖਦਾ ਵੀ ਕੋਈ ਉੱਚੀ ਜਾਤ ਵਾਲਾ ਤੇ ਮੈਂ ਉਹਦੇ ਘਰ ਜਾਵਾਂਗਾ, ਜੇ ਕੋਈ ਨੀਵੀਂ ਜਾਤ ਵਾਲਾ ਤੇ ਮੈਂ ਉਹਦੇ ਤੱਕ ਨਹੀਂ ਜਾਣਾ। ਭਗਤ ਰਵਿਦਾਸ ਸਾਹਿਬ ਦੀ ਜਿੱਤ ਹੋਈ ਤੇ ਸਾਧ ਸੰਗਤ, ਜਿਹੜੇ ਬ੍ਰਾਹਮਣ ਸ਼ਿਕਾਇਤਾਂ ਲੈ ਲੈ ਕੇ ਪਹੁੰਚੇ ਸਨ, ਕਾਸ਼ੀ ਨਰੇਸ਼ ਦੀ ਰੱਖੀ ਸ਼ਰਤ ਮੁਤਾਬਕ ਉਹਨਾਂ ਨੇ ਫਿਰ ਪਾਲਕੀ ਵਿੱਚ ਭਗਤ ਰਵਿਦਾਸ ਸਾਹਿਬ ਨੂੰ ਬਿਠਾਇਆ, ਆਪਣੇ ਮੋਢਿਆਂ ਤੇ ਚੁੱਕ ਕੇ ਤੇ ਭਗਤ ਰਵਿਦਾਸ ਸਾਹਿਬ ਨੂੰ ਉਹਨਾਂ ਦੇ ਘਰ ਤੱਕ ਛੱਡ ਕੇ ਆਏ ਤੇ ਆਪਣੀ ਹਾਰ ਨੂੰ ਜਿਹੜਾ ਉਹਨਾਂ ਨੇ ਸਵੀਕਾਰ ਕੀਤਾ ਵੀ ਅਸੀਂ ਇਸ ਭਗਤ ਅੱਗੇ, ਜਿਹਨੂੰ ਅਸੀਂ ਨੀਵੀਂ ਜਾਤ ਦਾ ਕਹਿੰਦੇ ਸਾਂ, ਉਹਦੇ ਅੱਗੇ ਹਾਰ ਚੁੱਕੇ ਹਾਂ, ਉਹਦੀ ਵਿਚਾਰ ਜਿਹੜੀ ਸਾਡੇ ਤੋਂ ਅੱਗੇ ਜਿੱਤ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।